ਪਤਿਗੜ ਚੂੜੀਆਂ ਰੁੱਤ ਤੇ ਇਤਿਹਾਸਿਕ ਤਪਸਥਾਨ ਬਾਬਾ ਸ਼੍ਰੀ ਚੰਦ ਜੀ ਟਾਲੀ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਨੇੜੇ ਕਰੀਬ 8 ਏਕੜ ਖੜੀ ਫਸਲ ਨੂੰ ਸ਼ਰਤੀ ਅਨਸਰ ਵੱਲੋਂ ਅੱਖ ਲਗਾ ਕੇ ਖਰਾਬ ਕਰ ਦਿੱਤਾ ਗਿਆ। ਗਣੀਮਤ ਇਹ ਰਹੀ ਕਿ ਰਾਗੀਰ ਵੱਲੋਂ ਉਕਤ ਸ਼ਰਤੀ ਅਨਸਰ ਨੂੰ ਫੜ ਗੁਰਦੁਆਰਾ ਸਾਹਿਬ ਦੇ ਮੁਖ ਸੇਵਾਦਾਰਾਂ ਹਵਾਲੇ ਕਰ ਦਿੱਤਾ ਗਿਆ। ਮੌਕੇ ਤੇ ਮੌਜੂਦ ਰਾਗੀਰ ਵਿਅਕਤੀ ਨੇ ਜਿਥੇ ਇਸ ਸੰਬੰਧੀ ਵਧੇਰੇ ਜਾਣਕਾਰੀ ਦਿੱਤੀ ਉੱਥੇ ਗੁਰਦੁਆਰਾ ਸਾਹਿਬ ਦੇ ਮੁਖ ਸੇਵਾਦਾਰ ਬਾਬਾ ਗੁਰਮੁਖ ਸਿੰਘ ਵੱਲੋਂ ਪ੍ਰਸ਼ਾਸਨ ਪਾਸੋਂ ਉਕਤ ਵਿਅਕਤੀ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਗਈ। ਮਾਦਰਾ ਸਾਹਿਬ ਦੇ ਬਤਾਂ ਹੈਗੇ ਮੁੱਖ ਸੇਵਾਦਾਰ ਜੀ ਹਾਂ ਜੀ ਹਾਂ ਜੀ ਕੀ ਨਾਮ ਤੁਹਾਡਾ ਗੁਰਮੁਖ ਸਿੰਘ ਇਹ ਜਿਹੜੀ ਅਗਲਗਦੀ ਘਟਨਾ ਇਹ ਕੀ ਹੈਗੀ ਇਹ ਆਏ ਹੈ ਨਾ ਦਰਵਾਜ਼ੇ ਤੇ ਬੈਠੇ ਸੀ ਤੇ ਜਦੋਂ ਪਤਾ ਲੱਗਿਆ ਇਹ ਕਰਨ ਦਾਸ ਆਇਆ ਤਾਂ ਅਗ ਲਾਗੇ ਤਾਂ ਕਣਕ ਜੇ ਬੇ ਸੋਟ ਗਿਆ ਤੇ ਕੀ ਉਹ ਤੇ ਰੰਜਿਸ ਹੈਗੀ ਕੋਈ ਤੁਹਾਡੇ ਨਾਲ ਕੋਈ ਕਾਦੀ ਲੱਗ ਡਟ ਰੱਖਦਾ ਵੀ ਜਿੱਦੀ ਕਰਕੇ ਉਹ ਅਗ ਲਾਗੇ ਮਹਾਰਾਜ ਨੂੰ ਪਤਾ ਕੀ ਤੇ ਤੁਸੀਂ ਇਹ ਦਾ ਸਬੰਧ ਪੁਲਿਸ ਨੂੰ ਸੂਚਿਤ ਕਰ ਦਿੱਤਾ ਆਮ ਪੁਲਿਸ ਵਾਲੇ ਵੀ ਆਏ ਸੀ ਤਾਂ ਮੌਕਾ ਦੇ ਕੇ ਚੱਲ ਗਏ ਕੀ ਮੰਗ ਕਰਦੇ ਆਪਾਂ ਨੂੰ ਨੂੰ ਸਜ਼ਾ ਦਾ ਸਜ਼ਾ ਮਿਲਣੀ ਚਾਹੀਦੀ ਹੈ ਜੇ ਉਹ ਫਰਿਆ ਜਾਵੇ ਜਿੰਮੇਦਾਰਾ ਨੂੰ ਪਰਚਾਉਣਾ ਚਾਹੀਦਾ ਜਿੰਮੇਦਾਰਾਂ ਦੇ ਨੁਕਸਾਨ ਹੋਇਆ ਨਾ ਇਹ ਆ ਜੇ ਵੀ ਕਿੰਨੇ ਨੇ ਤੇ ਹਜ਼ਾਰਾਂ ਕਿਲਾ ਸਰ ਜਾਣਾ ਹੈ ਸਾਡੇ ਦਰਬਾਰ ਦੀ ਕਿੰਨੀ ਪਹਿਲੀ ਹੈ ਇਹ ਸੱਤ ਕਿਲੇ ਪਹਿਲੀ ਹੈ ਠੀਕ ਹੈ ਜੋ ਮੰਨ ਲੋ ਤੁਸੀਂ ਇਹ ਅੱਗੇ ਕਰੀ ਫਲ ਦੀ ਜੋਰ ਫਾੜ ਲੈਂਦੀ ਤਾਂ ਫਿਰ ਤੋਂ ਤਕਰੀਬਨ ਸਾਰੀ ਇਹ ਤਗੜੀਆਂ ਜੋੜੀਆਂ ਤੱਕ ਜਾਣਾ ਹੈ ਰਾਤਾ ਬਦਾਲ ਸਾਰੇ ਗਾਂ ਫੈਲ ਜਾਣਾ ਹੈ ਨਹੀਂ ਮੌਕਾ ਇਹੋ ਦੇਖਿਆ ਕਿ ਅਸੀਂ ਜਾਂ ਜਾਂ ਤੇ ਕਿਰਪਾਣ ਵਾਲੇ ਦੇ ਮਗਰ ਇੱਥੋਂ ਮੈਡ ਜਿਹੜਾ ਹੁੰਦਾ ਗੱਡੀ ਦਾ ਇਹਨੂੰ ਅੱਗ ਲਾਗਦੇ ਵਿੱਚ ਉਹਦੇ ਨੇ ਪਵਾ ਕੇ ਗੱਡੀ ਖਲਾਰ ਕੇ ਦੇ ਵਿੱਚ ਸੁੱਟਿਆ ਆ ਕੌਣ ਹੈ ਉਹ ਜਿਹਨੇ ਸੁੱਟਿਆ ਇਹ ਬਾਬਾ ਟਿਕਾ ਟਕਾ ਆਂਦੇ ਅਸੀਂ ਤੇ ਮੈਨੂੰ ਜਾਣਦਾ ਨਹੀਂ ਕੌਣ ਇਹ ਕਰਮਦਾਸ ਹੈ ਤੇ ਇਹਨੇ ਦੇ ਆ ਬਾਬਿਆਂ ਦੀ ਕਣਕ ਤੇ ਕਿਤੇ ਗਈ ਸਾਡੇ ਮੁਲ ਮੁਲਖ ਲੂਧਣ ਲੱਗਾ ਜੇ ਇਥੇ ਮੌਕੇ ਤੇ ਹੁੰਦੇ ਤੇ ਇਹਨੇ ਤੀਲੀ ਇਹਨੂੰ ਅੱਗ ਨੂੰ ਇਹਨੂੰ ਲਾ ਕੇ ਮੈਡ ਨੂੰ ਤੇ ਉੱਥੋਂ ਗੱਡੀ ਜੋ ਇੱਥੇ ਆਣ ਕੇ ਪਵਾ ਕੇ ਵਿੱਚ ਮਾਰਿਆ ਤੇ ਅਸੀਂ ਦਵਾਈ ਦੇਣ ਦਾ ਮੈਂ ਇੱਥੇ ਵਾਰਾਜ ਦੀ ਕਿਰਪਾ ਨਾਲ ਬਾਬੇ ਸ੍ਰੀ ਚੰਦ ਹੈਗੇ ਤੇ ਦੁਨੀਆਂ ਨੇ ਪੈ ਕੇ ਅੱਗ ਬੁਝਾਈ ਨਹੀਂ ਤੇ ਬਹੁਤ ਜ਼ਿਆਦਾ ਕਣਕ ਲੂਸਣੀ ਤੇ ਸਾਡੀ ਤੇ ਮੰਗੇ ਹੋ ਕੇ ਇਹਨੂੰ ਸਜ਼ਾ ਚਾਹੀਦੀ ਹੈ ਬਹੁਤ ਵੱਡੀ ਇਹ ਜਿੰਨਾ ਚਿਰ ਇਧਰ ਕਣਕ ਦਾ ਨੁਕਸਾਨ ਹੋਏ ਜਿੰਮੇਵਾਰ ਇਹ ਹੋਏਗਾ ਕੋਈ ਵੀ ਨੁਕਸਾਨ ਹੋਏ ਤੇ ਕੋ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੁਣ ਤੱਕ ਕੀਤੀ ਆਈ ਪੁਲਿਸ ਵੀ ਉਹ ਆ ਕੇ ਗਏ ਆ ਕਿ ਪਰਚਾ ਦੋ ਕਰੋ ਆ ਕਰੋ ਸਾਡਾ ਦੇ ਕਰ ਚੱਲਿਆ ਕੰਮ ਹੀ ਪਰਚਾ ਪੁਰਚਾ ਤੇ ਕਾਹਦਾ ਦੇਣਾ ਅਸੀਂ ਤੈਨੂੰ ਆਨੇ ਹੈ ਕਿ ਜੇ ਕਾਬੂ ਆ ਜਾਂਦਾ ਤਾਂ ਅਸੀਂ ਅੱਜ ਇਹਨੂੰ ਸੋਦਾ ਲਾਉਣਾ ਤੈਨੂੰ ਸਜ਼ਾ ਚਾਹੀਦੀ ਆ ਪੂਰੀ ਪੂਰੀ ਜਿੰਨੀ ਸਜ਼ਾ ਮਿਲੇ ਤੇ ਜਿਹੜੀ ਇੱਥੇ ਅੱਗ ਲੱਗਣ ਦੀ ਘਟਨਾ ਇਹ ਕੀ ਘਟਨਾ ਕੀ ਹੈ ਜੀ ਇਹ ਜੀ ਦਰਬਾਰ ਬਾਬਾ ਸ੍ਰੀ ਚੰਦਰ ਬਾਬਾ ਭਗਵਾਨ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਦਾ ਤੇ ਗੁਰਦੁਆਰਾ ਅੱਠ ਕਿਲੇ ਪਹਿਲੇ ਅਸੀਂ ਕਣਕ ਬੀਜੀ ਆਪ ਇਲਾਕੇ ਵਾਲਿਆਂ ਤੇ ਬਾਬਾ ਜੀ ਦੇ ਸੰਜੋਗ ਦੇ ਨਾਲ ਕਾਰਸਿਓ ਵਾਲਿਆਂ ਨੇ ਅੱਜ ਸਵੇਰੇ ਵੱਢਣੀ ਇੱਕ ਕਰਨ ਦਾਸ ਬਾਬਾ ਆ ਉਹ ਸ਼ਰਾਰਤ ਕਰ ਗਿਆ ਸਵੇਰੇ ਅਗ ਇਥੋਂ ਲਾ ਗਿਆ ਵਿੱਚ ਬਲੇੜ ਕੇ ਕਾਹੇ ਦੇ ਵਿੱਚ ਪਤਾ ਨਹੀਂ ਕਿ ਸੁੱਟ ਕੇ ਪਿਆ ਮੌਕੇ ਤੇ ਸਾਡੇ ਬੰਦਿਆਂ ਨੇ ਦੇਖ ਲਿਆ ਇਸ ਘਟਨਾ ਸੰਬੰਧੀ ਜਦ ਥਾਣਾ ਪੁਲਿਸ ਡੇਰਾ ਬਾਬਾ ਨਾਨਕ ਦੇ ਜਾਂਚ ਅਧਿਕਾਰੀ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਬਾਬਾ ਸ਼੍ਰੀ ਚਾਂਜੀ ਦੇ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਕ ਵੱਲੋਂ ਸਾਨੂੰ ਇੱਕ ਵਿਅਕਤੀ ਦੇ ਖਿਲਾਫ ਲਿਖਤੀ ਦਰਖਾਸਤ ਦਿੱਤੀ ਗਈ ਹੈ ਜਿਸ ਖਿਲਾਫ ਬੰਦੀ ਕਾਰਵਾਈ ਕੀਤੀ ਜਾਵੇਗੀ। ਬਾਬਾ ਨੇ ਕਣਕ ਨੂੰ ਅੱਗ ਲਗੰਨਾ ਮੈਟਰ ਤੁਹਾਡੇ ਕੋਲ ਆਇਆ ਹੋਗਾ ਕੀ ਹੈ ਹੈ ਮਾਮਲਾ ਕੀ ਹੈ ਜੀ? ਹਾਂਜੀ ਇੱਕ ਦਰਖਾਸਤ ਆਈ ਹੈ ਜੀ ਬਾਬਾ ਸ਼੍ਰੀਚੰਦ ਜੀ ਦਾ ਗੁਰਦੁਆਰਾ ਸਾਹਿਬ ਹੈ ਅਦਰ ਫਟਕੜ ਚੂਨੀਆ ਰੋਡ ਤੇ। ਉਹਨਾਂ ਨੇ ਕਿਹਾ ਵੀ ਸਾਡੀ ਕਿਸੇ ਬੰਦੇ ਨੇ ਸਾਡੀ ਕਣਕ ਨੂੰ ਅੱਗ ਲਾਈ ਹੈ ਤੇ ਪਰ ਉਹਨਾਂ ਬੰਦਾ ਅੱਖੀਂ ਤੇ ਨਹੀਂ ਵੇਖਿਆ ਵੀ ਬੰਦਾ ਕੌਣ ਹੈ। ਤੇ ਉਹਨਾਂ ਨੇ ਦਰਖਾਸਤ ਦਿੱਤੀ ਉਹਦੀ ਕਰ ਰਹੇ ਸ਼ਾਨਬਿੰਦ ਕਰ ਰਹੇ ਆ। ਜਿਹੜਾ ਵੀ ਦੋਸ਼ੀ ਹੋਏਗਾ ਪਰਚਾ ਦਿੱਤਾ ਜਾਊਗਾ ਜੋ ਵੀ ਬੰਦੀ ਕਾਰਵਾਈ ਕੀਤੀ ਜਾਊਗੀ। ਸਰ ਮੌਕਾ ਦੇਖਿਆ ਮੌਕਾ ਮੌਕਾ ਵੇਖਿਆ ਥੋੜੀ ਜੀ ਕਣਕ ਅੱਧਾ ਕਮਲਾ ਘੜੀ ਬਚਾਅ ਹੋ ਗਿਆ ਨਹੀਂ ਤੇ ਨੁਕਸਾਨ ਕੁਝ ਵੀ ਹੋ ਸਕਦਾ ਸੀ ਲੋਕਾਂ ਨੇ ਛੇਤੀ ਛੇਤੀ ਜਾ ਕੇ ਬਚਾਤੀ ਬੜੀ ਲੋਕਾਂ ਦੀ ਮਿਹਰਬਾਨੀ ਪਬਲਿਕ ਦੀ ਬਹੁਤ ਮਿਹਰਬਾਨੀ ਹੈ ਜਿਨ੍ਹਾਂ ਨੇ ਸਹਿਯੋਗ ਦਿੱਤਾ ਅੱਗ ਬੁਝਾਉਣ ਤੇ